ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਆਪ ਸਭ ਤੇ ਬਣੀ ਰਹੇ ਜੀ। ਹਾਂਜੀ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਚਿੰਤਾ ਪਰੇਸ਼ਾਨੀਆਂ ਬਹੁਤ ਜ਼ਿਆਦਾ ਨੇ, ਹਰੇਕ ਇਨਸਾਨ ਨੂੰ ਨੇ, ਇਹ ਨਹੀਂ ਕਿ ਕਿਸੇ ਇੱਕ ਨੂੰ ਨੇ। ਕਿਸੇ ਨੂੰ ਛੋਟੀ ਚਿੰਤਾ, ਕਿਸੇ ਨੂੰ ਵੱਡੀ ਚਿੰਤਾ। ਲੇਕਿਨ ਉਹ ਕਹਿੰਦੇ ਆ ਨਾ, ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ। ਲੇਕਿਨ ਅਗਰ ਅਸੀਂ ਕਿਸੇ ਵੀ ਚਿੰਤਾ ਪਰੇਸ਼ਾਨੀ ਨੂੰ ਫੜ ਕੇ ਰੱਖ ਲਾਂਗੇ ਨਾ, ਉਹ ਇਹਦਾ ਹੱਲ ਨਹੀਂ ਹੋਊਗਾ। ਦੇਖੋ, ਕਿਸੇ ਲਿਮਟਿਡ ਸਮੇਂ ਲਈ ਤੁਹਾਨੂੰ ਉਸ ਚਿੰਤਾ ਬਾਰੇ, ਉਸ ਗੱਲ ਬਾਰੇ ਸੋਚਣਾ ਚਾਹੀਦਾ ਜਿਹਦੀ ਵਜ੍ਹਾ ਨਾਲ ਤੁਹਾਨੂੰ ਉਹ ਚਿੰਤਾ ਹੋਈ ਆ, ਪਰੇਸ਼ਾਨ ਹੋਏ ਹੋ ਤੁਸੀਂ। ਅਗਰ ਉਸ ਦਾ ਤੁਹਾਨੂੰ ਕੋਈ ਹੱਲ ਲੱਭਦਾ ਹੈ ਨਾ, ਤਾਂ ਠੀਕ ਆ, ਲੇਕਿਨ ਅਗਰ ਉਸਦਾ ਕੋਈ ਹੱਲ ਨਹੀਂ ਲੱਭਦਾ ਤਾਂ ਉਹਨੂੰ ਗੱਲ ਨੂੰ ਫੜ ਕੇ ਨਾ ਬੈਠੋ, ਕਿਉਂਕਿ ਉਹਨੂੰ ਉਸ ਸਮੇਂ 'ਤੇ ਛੱਡ ਦਿਓ। ਜਦੋਂ ਸਮਾਂ ਆਊਗਾ ਤਾਂ ਉਸ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ ਤਾਂ ਉਸ ਦਾ ਹੱਲ ਤੁਹਾਨੂੰ ਲੱਭ ਜਾਊਗਾ। ਲੇਕਿਨ ਅਗਰ ਤੁਸੀਂ ਉਹਨੂੰ ਫੜ ਕੇ ਬੈਠੋਗੇ, ਤੁਸੀਂ ਉਹਦੇ ਬਾਰੇ ਸਾਰਾ ਦਿਨ ਸੋਚੀ ਜਾਵੋਗੇ, ਤਾਂ ਕੀ ਹੋਊਗਾ, ਉਸ ਦਾ ਉਲਟਾ ਅਸਰ ਹੋਣ ਲੱਗ ਜਾਊਗਾ। ਇੱਕ ਤਾਂ ਇਹ ਆ ਕਿ ਤੁਸੀਂ ਆਪਣੇ ਕਿਸੇ ਹੋਰ ਕੰਮ ਬਾਰੇ ਨਹੀਂ ਸੋਚ ਸਕਦੇ, ਤੁਸੀਂ ਹੋਰ ਕਿਸੇ ਚੀਜ਼ ਬਾਰੇ ਮਤਲਬ ਕੌਂਸੀਟਰੇਟ ਨਹੀਂ ਕਿਸੇ ਵੀ ਚੀਜ਼ 'ਤੇ ਕਰ ਸਕਦੇ। ਦੂਜਾ ਇਹ ਹੋਊਗਾ ਕਿ ਤੁਹਾਡੀ ਸਿਹਤ ਵਿਗੜਨ ਲੱਗ ਜੂਗੀ ਜਦੋਂ ਤੁਸੀਂ ਇੱਕ ਹੀ ਗੱਲ ਬਾਰੇ ਸੋਚੀ ਜਾਓਗੇ, ਹਾਏ ਮੇਰਾ ਆਹ ਕੰਮ ਕਿਉਂ ਨਹੀਂ ਬਣਿਆ, ਹਾਏ ਮੇਰੇ 'ਤੇ ਆਹ ਮੁਸੀਬਤ ਕਿਉਂ ਆ ਗਈ, ਤਾਂ ਤੁਹਾਡੀ ਜਿਹੜੀ ਤੁਸੀਂ ਉੱਥੇ ਸਟੱਕ ਹੋ ਕੇ ਰਹਿ ਜਾਓਗੇ। ਜਿਸ ਤਰ੍ਹਾਂ ਇੱਕ ਨਾ ਆਪਣੇ ਪ੍ਰੋਫੈਸਰ ਬੱਚਿਆਂ ਨੂੰ ਪੜ੍ਹਾ ਰਹੇ ਸੀ, ਉਹਨਾਂ ਦਾ ਮਤਲਬ ਵੀ ਇਹੀ ਸੀ ਕਿ ਬੱਚਿਆਂ ਨੂੰ ਕਿੱਦਾਂ ਸਿੱਖਿਆ ਦੇਵਾਂ ਇਸ ਚੀਜ਼ ਬਾਰੇ। ਤਾਂ ਉਹਨਾਂ ਨੇ ਕੀ ਕੀਤਾ, ਅੱਧਾ ਨਾ ਪਾਣੀ ਦਾ ਗਲਾਸ ਭਰਿਆ ਅਤੇ ਪਾਣੀ ਦਾ ਗਲਾਸ ਭਰ ਕੇ ਉਹਨਾਂ ਨੇ ਮਤਲਬ ਅੱਧਾ ਕੁ ਗਲਾਸ ਭਰ ਕੇ ਤਾਂ ਉਹਨਾਂ ਨੇ ਆਪਣੇ ਹੱਥ 'ਚ ਫੜ ਲਿਆ। ਉਹਨਾਂ ਨੇ ਬੱਚਿਆਂ ਨੂੰ ਪੁੱਛਿਆ ਕਿ ਵੀ ਦੱਸੋ ਇਹਦਾ ਵਜ਼ਨ ਕਿੰਨਾ ਹੋਊ? ਕਿਸੇ ਨੇ ਕਿੰਨਾ ਕਿਹਾ, ਕਿਸੇ ਨੇ 100 ਗ੍ਰਾਮ, 50 ਗ੍ਰਾਮ, ਕਿਸੇ ਬੱਚੇ ਨੇ ਕਿੰਨਾ ਕਿਹਾ। ਤਾਂ ਉਹ ਕਹਿੰਦੇ ਵੀ ਇਹਦੇ ਵਜ਼ਨ ਨਾਲ ਨਹੀਂ ਕੋਈ ਮਤਲਬ ਹੈਗਾ, ਤੁਸੀਂ ਦੱਸੋ ਇਹਨੂੰ ਮੈਂ ਕਿੰਨਾ ਟਾਈਮ ਆਪਣੇ ਹੱਥ ਵਿੱਚ ਹੋਲਡ ਕਰਕੇ ਰੱਖ ਸਕਦਾ? ਉਹ ਕਹਿੰਦੇ ਜੀ ਵੱਧ ਤੋਂ ਵੱਧ 2 ਮਿੰਟ, 3 ਮਿੰਟ, ਹੈ ਨਾ। ਅਤੇ ਪ੍ਰੋਫੈਸਰ ਕਹਿੰਦਾ ਅਗਰ ਮੈਂ ਇਸ ਨੂੰ ਜ਼ਿਆਦਾ ਹੋਲਡ ਕਰਕੇ ਰੱਖੂੰਗਾ ਤਾਂ ਕੀ ਹੋਊਗਾ? ਤਾਂ ਸਾਰੇ ਬੱਚੇ ਚੁੱਪ ਕਰ ਗਏ। ਤਾਂ ਪ੍ਰੋਫੈਸਰ ਕਹਿੰਦਾ ਕਿ ਵੀ ਅਗਰ ਮੈਂ ਇਸ ਨੂੰ 5 ਮਿੰਟ ਤੱਕ ਹੋਲਡ ਕਰਕੇ ਰੱਖੂੰਗਾ ਤਾਂ ਮੇਰਾ ਹੱਥ ਸੁੰਨ ਹੋਣ ਲੱਗ ਜੂਗਾ, ਹੈ ਨਾ। ਅਗਰ ਉਹ ਕਹਿੰਦਾ ਵੀ ਮੈਂ ਇਹਨੂੰ ਅੱਧੇ ਘੰਟੇ ਤੱਕ ਹੋਲਡ ਕਰਕੇ ਰੱਖੂੰਗਾ ਤਾਂ ਮੈਨੂੰ ਕੋਈ ਹੋਰ ਪ੍ਰੋਬਲਮ ਵੀ ਖੜ੍ਹੀ ਹੋ ਸਕਦੀ ਹੈ, ਮੈਨੂੰ ਕੋਈ ਅਟੈਕ ਵਗੈਰਾ ਵੀ ਆ ਸਕਦਾ ਜਾਂ ਮੇਰੀ ਬਾਂਹ ਖੜ੍ਹ ਸਕਦੀ ਆ, ਹੈ ਨਾ। ਤਾਂ ਪ੍ਰੋਫੈਸਰ ਨੇ ਉਹਨਾਂ ਨੂੰ ਦੱਸਿਆ ਕਿ ਬੱਚਿਓ ਵੀ ਮੈਂ ਤੁਹਾਨੂੰ ਇਹ ਚੀਜ਼ ਇਸ ਲਈ ਸਿਖਾ ਰਿਹਾ ਸੀ ਕਿ ਕਿਸੇ ਵੀ ਪਰੇਸ਼ਾਨੀ ਨੂੰ, ਚਿੰਤਾ ਨੂੰ ਅਗਰ ਅਸੀਂ ਜ਼ਿਆਦਾ ਟਾਈਮ ਲਈ ਹੋਲਡ ਕਰਕੇ ਰੱਖਦੇ ਹਾਂ, ਜ਼ਿਆਦਾ ਟਾਈਮ ਲਈ ਉਹਦੇ ਵਿੱਚ ਰਹਿੰਦੇ ਹਾਂ, ਤਾਂ ਉਹ ਸਾਡੇ ਉੱਤੇ ਨੈਗੇਟਿਵ ਇਫੈਕਟ ਕਰਨ ਲੱਗ ਜੂਗੀ। ਪਰੇਸ਼ਾਨੀ ਤਾਂ ਜਿਹੜੀ ਆਈ ਆਈ ਆ, ਉਸ ਦੇ ਨਾਲ ਅਸੀਂ ਹੋਰ ਮੁਸੀਬਤਾਂ ਵਿੱਚ ਘਿਰ ਜਾਵਾਂਗੇ। ਇਸ ਲਈ ਜੀ ਸਮਾਂ ਜਿਹੜਾ ਉਹ ਆਪਣੀ ਚਾਲੇ ਚੱਲਦਾ ਰਹਿੰਦਾ।
ਜੇ ਕਹਿੰਦੇ ਹੁੰਦੇ ਆ ਅੱਜ ਆਹ ਚੀਜ਼ ਨਹੀਂ ਰਹੀ, ਕਿਉਂਕਿ ਸਦਾ ਸਦਾ ਲਈ ਕੋਈ ਵੀ ਚੀਜ਼ ਨਹੀਂ ਹੁੰਦੀ ਹੈਗੀ। ਜਦ ਅਸੀਂ ਖੁਦ ਸਦਾ ਲਈ ਨਹੀਂ ਹੈਗੇ ਤਾਂ ਮੁਸੀਬਤਾਂ ਸਦਾ ਲਈ ਕਿਸ ਤਰ੍ਹਾਂ ਰਹਿ ਸਕਦੀਆਂ ਨੇ, ਹੈ ਨਾ? ਅਤੇ ਇਸ ਤਰ੍ਹਾਂ ਹੀ, ਹੈ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਰਾਜਾ ਸੀਗਾ, ਉਹਨੂੰ ਇੱਕ ਸਾਧੂ ਮਿਲਣ ਆਇਆ। ਤਾਂ ਸਾਧੂ ਦੀ ਉਹਨੇ ਸੇਵਾ ਕੀਤੀ, ਬਹੁਤ ਸੇਵਾ ਕੀਤੀ, ਹੈ ਨਾ। ਉਹ ਕਹਿੰਦਾ ਵੀ ਸਾਧੂ ਕਹਿੰਦਾ ਰਾਜੇ ਨੂੰ ਵੀ ਮਹਾਰਾਜ ਜੀ, ਮੈਂ ਤੁਹਾਨੂੰ ਨਾ ਇੱਕ ਤਵੀਤ ਦੇਣਾ ਚਾਹੁੰਦਾ ਵੀ ਜਦੋਂ ਵੀ ਤੁਹਾਡੇ 'ਤੇ ਬਹੁਤ ਜ਼ਿਆਦਾ ਕੋਈ ਮੁਸੀਬਤ ਆਈ ਤਾਂ ਇਹਦੇ ਵਿੱਚ ਇੱਕ ਮੰਤਰ ਲਿਖਿਆ ਹੋਇਆ, ਤੁਸੀਂ ਉਹ ਪੜ੍ਹ ਲਿਓ, ਹੈ ਨਾ। ਤਾਂ ਸਾਧੂ ਨੇ ਉਹਨੂੰ ਉਹ ਤਵੀਤ ਦਿੱਤਾ ਰਾਜੇ ਨੂੰ ਅਤੇ ਉਹ ਚਲਿਆ ਗਿਆ। ਅਤੇ ਥੋੜ੍ਹੇ ਟਾਈਮ ਬਾਅਦ ਨਾ ਰਾਜੇ 'ਤੇ ਦੂਜੇ ਰਾਜੇ ਨੇ ਹਮਲਾ ਕਰ ਦਿੱਤਾ। ਬਹੁਤ ਜ਼ਿਆਦਾ ਲੜਾਈ ਹੋਈ ਜਿਹਦੇ ਵਿੱਚ ਇਹ ਰਾਜਾ ਹਾਰ ਗਿਆ, ਹੈ ਨਾ। ਤਾਂ ਇਹ ਰਾਜਾ ਉੱਥੋਂ ਭੱਜ ਗਿਆ। ਉਹ ਜਿਹੜਾ ਤਵੀਤ ਸੀ ਉਹ ਰਾਜੇ ਨੇ ਆਪਣੇ ਗਲ 'ਚ ਪਾਇਆ ਹੋਇਆ ਸੀਗਾ, ਹੈ ਨਾ, ਕਿ ਜਦੋਂ ਕੋਈ ਬਹੁਤ ਵੱਡੀ ਮੁਸੀਬਤ ਆਊਗੀ ਉਦੋਂ ਮੈਂ ਉਹਨੂੰ ਵਰਤੂੰਗਾ, ਹੈ ਨਾ, ਉਹ ਮੰਤਰ ਮੈਂ ਉਦੋਂ ਜਾਪ ਕਰੂੰਗਾ ਅਤੇ ਮੈਂ ਉਹ ਮੁਸੀਬਤ 'ਚੋਂ ਨਿਕਲ ਜੂੰਗਾ। ਤਾਂ ਇਸ ਤਰ੍ਹਾਂ ਨਾ ਰਾਜਾ ਦੇ ਨਾਲ ਥੋੜ੍ਹੇ ਜਿਹੇ ਸੈਨਿਕ ਰਹਿ ਗਏ। ਉਹ ਜਾ ਕੇ ਨਾ ਜੰਗਲਾਂ ਵਿੱਚ ਲੁਕ ਗਿਆ, ਕਿਸੇ ਗੁਫਾ ਵਿੱਚ ਲੁਕ ਗਿਆ, ਹੈ ਨਾ। ਅਤੇ ਜਿਹੜੇ ਦੂਜੀ ਸੈਨਾ ਸੀ ਉਹ ਉਹਦਾ ਪਿੱਛਾ ਕਰਦੀ ਆ ਰਹੀ ਸੀ। ਤਾਂ ਰਾਜਾ, ਹੈ ਨਾ, ਉੱਥੇ ਬੈਠਾ ਸੋਚ ਰਿਹਾ ਸੀ ਵੀ ਇਸ ਤੋਂ ਵੱਡੀ ਮੁਸੀਬਤ ਮੇਰੇ ਲਈ ਕੀ ਆ ਸਕਦੀ ਆ, ਤਾਂ ਮੈਨੂੰ ਹੁਣ ਇਹ ਮੰਤਰ ਦਾ ਜਾਪ ਕਰਨਾ ਚਾਹੀਦਾ। ਰਾਜੇ ਨੇ ਕੀ ਕੀਤਾ ਨਾ, ਉਹ ਛੇਤੀ ਛੇਤੀ ਆਪਣੇ ਗਲ 'ਚੋਂ ਕੱਢਿਆ। ਜਦੋਂ ਤਵੀਤ ਖੋਲ੍ਹਿਆ, ਉਹਦੇ 'ਤੇ ਲਿਖਿਆ ਹੋਇਆ ਸੀਗਾ, ਇਹ ਸਮਾਂ ਵੀ ਨਹੀਂ ਰਹੂਗਾ। ਮਤਲਬ ਕਿ ਜੋ ਸਮਾਂ ਇਹ ਚੱਲ ਰਿਹਾ, ਇਹ ਸਮਾਂ ਵੀ ਨਹੀਂ ਰਹੂਗਾ। ਤਾਂ ਰਾਜੇ ਨੇ ਜਦੋਂ ਉਹ ਮੰਤਰ ਪੜ੍ਹਿਆ ਵੀ ਇਹ ਸਮਾਂ ਵੀ ਨਹੀਂ ਰਹੂਗਾ, ਤਾਂ ਰਾਜੇ ਦੇ ਮਨ ਦੇ ਅੰਦਰ ਇੱਕ ਨਾ ਮਤਲਬ ਪੋਜ਼ੀਟਿਵ ਵਾਈਬਸ ਆਉਣ ਲੱਗ ਗਈਆਂ ਕਿ ਹਾਂ ਠੀਕ ਆ, ਵੀ ਇਹ ਸਮਾਂ ਵੀ ਨਹੀਂ ਰਹੂਗਾ। ਜੇ ਮੇਰੇ ਕੋਲ ਮੇਰਾ ਰਾਜ ਸੀਗਾ, ਜਦੋਂ ਉਹ ਥੋੜ੍ਹਾ ਟਾਈਮ ਰਹਿ ਕੇ ਮੇਰੇ ਕੋਲੋਂ ਖੁੱਸ ਗਿਆ ਅਤੇ ਥੋੜ੍ਹੇ ਟਾਈਮ ਲਈ ਉਹ ਉਸ ਰਾਜੇ ਨੇ ਲੈ ਲਿਆ, ਤਾਂ ਅੱਗੇ ਉਹ ਮੇਰੇ ਕੋਲ ਫਿਰ ਵੀ ਆ ਸਕਦਾ ਅਗਰ ਮੈਂ ਆਪਣੀ ਹਿੰਮਤ ਕਰਾਂ, ਤਾਂ ਇਹ ਸਮਾਂ ਵੀ ਮੇਰੇ ਲਈ ਨਹੀਂ ਰਹੂਗਾ। ਉਸ ਸਮੇਂ ਨਾ ਜਦੋਂ ਰਾਜਾ ਉਹ ਮੰਤਰ, ਮਤਲਬ ਕਿ ਉਹ ਚੀਜ਼ ਪੜ੍ਹ ਰਿਹਾ ਸੀ ਤਵੀਤ ਦੇ ਵਿੱਚ ਲਿਖੀ ਹੋਈ, ਤਾਂ ਉੱਥੇ ਨਾ ਇੱਕ ਮੱਕੜੀ ਆਈ। ਤਾਂ ਮੱਕੜੀ ਨੇ ਨਾ ਉੱਥੇ ਜਿੱਥੇ ਗੁਫਾ ਦਾ ਗੇਟ ਸੀਗਾ ਉਹਦੇ ਮੂਹਰੇ ਨਾ ਇੱਦਾਂ ਜਾਲ ਵਿਛਾਉਣਾ ਸ਼ੁਰੂ ਕਰਤਾ। ਮੱਕੜੀ ਦੀ ਤਾਂ ਫਿਤਰਤ ਆ, ਹੈ ਨਾ, ਉਹਨੇ ਤਾਂ ਆਪਣਾ ਜਾਲ ਬੁਣੀ ਜਾਣਾ, ਬੁਣੀ ਜਾਣਾ। ਉਹਨੇ ਨਾ ਮੱਕੜੀ ਨੇ ਆਲੇ ਦੁਆਲੇ ਇੱਦਾਂ ਉਹਦੇ ਦਰਵਾਜ਼ੇ ਦੇ ਅੱਗੇ ਨਾ, ਮਤਲਬ ਕਿ ਜਿੱਥੇ ਗੁਫਾ ਦਾ ਰਾਹ ਸੀਗਾ, ਉੱਥੇ ਜਾਲ ਬਣਾ ਦਿੱਤਾ ਇੱਕ, ਹੈ ਨਾ। ਅਤੇ ਉੱਥੇ ਨਾ ਸੈਨਾ ਆ ਗਈ। ਸੈਨਾ ਨੇ ਜਦੋਂ ਦੇਖਿਆ ਵੀ ਇੱਥੇ ਤਾਂ ਮੱਕੜੀ ਦਾ ਜਾਲ ਵੀ ਲੱਗਿਆ ਹੋਇਆ, ਕਿਉਂਕਿ ਜਾਲ ਉਹਨਾਂ ਨੂੰ ਇਹ ਸੀਗਾ ਕਿ ਜਾਲ ਆ ਜਿਹੜਾ ਉਹ ਟੁੱਟਿਆ ਨਹੀਂ ਹੋਇਆ ਹੈਗਾ, ਹੈ ਨਾ, ਅਤੇ ਇਸ ਦਾ ਮਤਲਬ ਇਹਦੇ ਅੰਦਰ ਕੋਈ ਨਹੀਂ ਗਿਆ। ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਵੀ ਇੱਥੇ ਤਾਂ ਕੋਈ ਨਹੀਂ ਹੈਗਾ, ਹੈ ਨਾ। ਉਸ ਤੋਂ ਬਾਅਦ ਉਹ ਉੱਥੋਂ ਉਹਨੂੰ ਲੱਭਦੇ ਲੱਭਦੇ ਰਾਜਾ ਨੂੰ ਦੂਰ ਚਲੇ ਗਏ। ਅਤੇ ਉਸ ਤੋਂ ਬਾਅਦ ਰਾਜੇ ਨੇ ਕੀ ਕੀਤਾ, ਆਪਣੀ ਉਸੇ ਸੈਨਾ ਦੇ ਨਾਲ ਜੰਗਲ ਦੇ ਵਿੱਚ ਰਹਿ ਕੇ ਬਹੁਤ ਅਭਿਆਸ ਕੀਤਾ ਅਤੇ ਆਪਣੀ ਸੈਨਾ ਦੇ ਵਿੱਚ ਹੋਰ ਲੋਕ ਭਰਤੀ ਕੀਤੇ। ਅਤੇ ਉਸ ਤੋਂ ਬਾਅਦ ਉਹ ਰਾਜੇ ਨੇ ਨਾ ਉਸ ਰਾਜੇ 'ਤੇ ਹਮਲਾ ਕੀਤਾ ਜਿਹਨੇ ਉਹਦਾ ਰਾਜ ਮਤਲਬ ਕਿ ਲਿਆ ਸੀਗਾ, ਅਤੇ ਇਸ ਤਰ੍ਹਾਂ ਉਹ ਜਿੱਤ ਗਿਆ। ਦੇਖੋ, ਇੱਕ ਛੋਟੀ ਜਿਹੀ ਚੀਜ਼ ਦੀ ਵਜ੍ਹਾ ਨਾਲ।
ਕਿਉਂਕਿ ਉਹਨੂੰ ਇਹ ਸਮਝ ਆ ਗਈ ਸੀ ਕਿ ਇਹ ਸਦਾ ਨਹੀਂ ਰਹਿਣਾ ਹੈਗਾ, ਜੋ ਕੰਡੀਸ਼ਨ ਮੇਰੇ 'ਤੇ ਆਈ ਹੈ, ਇਹ ਸਦਾ ਨਹੀਂ ਰਹਿਣੀ ਹੈਗੀ। ਇਸ ਲਈ ਜੀ ਉਹ ਰਾਜਾ ਜਿੱਤ ਗਿਆ ਅਤੇ ਉਸ ਤੋਂ ਬਾਅਦ ਉਹਨੇ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਲਈ ਕਿ ਇਸ ਰਾਜ ਵੀ ਸਦਾ ਲਈ ਮੇਰੇ ਕੋਲ ਨਹੀਂ ਰਹਿਣਾ, ਹੈ ਨਾ। ਅਗਰ ਇਹ ਸਦਾ ਲਈ ਗਿਆ ਨਹੀਂ ਤਾਂ ਸਦਾ ਲਈ ਰਹਿਣਾ ਵੀ ਨਹੀਂ ਹੈਗਾ, ਠੀਕ ਹੈ। ਅਗਰ ਕੋਈ ਚਿੰਤਾ ਪਰੇਸ਼ਾਨੀ ਸਾਡੇ ਲਈ ਆਉਂਦੀ ਆ, ਉਹ ਸਦਾ ਲਈ ਨਹੀਂ ਰਹਿ ਸਕਦੀ, ਪਰ ਕਦੋਂ? ਜਦੋਂ ਤੁਸੀਂ ਖੁਦ ਉਹਨੂੰ ਛੱਡੋਗੇ। ਜੇ ਤੁਸੀਂ ਉਹਨੂੰ ਫੜ ਕੇ ਬੈਠੇ ਰਹੋਗੇ ਤਾਂ ਗਾਹਾਂ ਨਹੀਂ ਵਧੋਗੇ, ਅਤੇ ਉਹ ਤਾਂ ਸਮਾਂ ਆਉਣ 'ਤੇ ਤੁਹਾਨੂੰ ਉਸ ਜੋ ਪਰੇਸ਼ਾਨੀ ਆ ਉਹਦਾ ਹੱਲ ਕੋਈ ਨਾ ਕੋਈ ਲੱਭ ਹੀ ਜਾਣਾ। ਹੱਲ ਕਿਵੇਂ ਲੱਭ ਜਾਣਾ? ਜਦੋਂ ਤੁਸੀਂ ਮਤਲਬ ਕਿ ਅੱਗੇ ਵੱਧ ਗਏ ਤਾਂ ਉਹ ਚਿੰਤਾ ਜਿਹੜੀ ਆ ਉਹ ਪਿੱਛੇ ਰਹਿ ਜਾਣੀ ਆ, ਅਤੇ ਤੁਸੀਂ ਸੋਚੋਗੇ ਕਿ ਅਗਰ ਮੈਂ ਉਸ ਚਿੰਤਾ 'ਤੇ ਹੀ ਰੁਕਿਆ ਰਹਿੰਦਾ ਵੀ ਮੇਰਾ ਤਾਂ ਆਹ ਕੰਮ ਬਣਿਆ ਨਹੀਂ, ਮੇਰਾ ਇੱਦਾਂ ਨਹੀਂ ਹੋਇਆ, ਤਾਂ ਮੈਂ ਕਿਸੇ ਹੋਰ ਕੰਮ 'ਤੇ ਕੋਂਸੀਟਰੇਟ ਨਾ ਕਰਦਾ ਤਾਂ ਮੈਂ ਅੱਜ ਇੱਥੇ ਨਾ ਪਹੁੰਚਦਾ। ਇਸ ਲਈ ਜੀ ਕੋਈ ਵੀ ਚੀਜ਼ ਸਦਾ ਲਈ ਨਹੀਂ ਹੈਗੀ ਇੱਥੇ। ਹਾਂ, ਨਾ ਹੀ ਕੋਈ ਚਿੰਤਾ, ਨਾ ਹੀ ਕੋਈ ਪਰੇਸ਼ਾਨੀ ਸਦਾ ਲਈ ਹੈ। ਬਸ ਇਹ ਸਾਰੇ ਸਭ ਕੁਛ ਸਾਡੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ। ਗੁਰੂ ਮਹਾਰਾਜ ਜੀ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਕੁਛ ਵੀ ਇੱਥੇ ਸਦਾ ਨਹੀਂ ਹੈਗਾ। ਦੇਖੋ ਤੁਸੀਂ, ਮੌਸਮ ਆਉਂਦਾ, ਹਰ ਤਰ੍ਹਾਂ ਦਾ ਮੌਸਮ ਆਉਂਦਾ, ਉਹਦੇ ਹਿਸਾਬ ਨਾਲ ਜਿਹੜੇ ਦਰੱਖਤ ਨੇ ਉਹਨਾਂ ਦੇ ਪੱਤੇ ਝੜ ਜਾਂਦੇ ਆ, ਫੁੱਲ ਫਲ ਸਭ ਕੁਛ ਸੁੱਕ ਜਾਂਦਾ, ਲੇਕਿਨ ਜਦੋਂ ਦੁਬਾਰਾ ਫਿਰ ਸਮਾਂ ਆਉਂਦਾ ਉਹ ਫਿਰ ਹਰੇ ਹੋ ਜਾਂਦੇ ਆ। ਪਰ ਉਹਦੇ ਲਈ ਉਹਨਾਂ ਦਰੱਖਤਾਂ ਨੂੰ ਵੀ ਰੁਕਣਾ ਪੈਂਦਾ ਉਹਨਾਂ ਟਾਈਮ ਉਹ ਮਾਰ ਝੱਲਣੀ ਪੈਂਦੀ ਆ, ਹੈ ਨਾ। ਅਤੇ ਉਹ ਇਸ ਆਸ ਦੇ ਵਿੱਚ ਆਪਣੇ ਆਪ ਨੂੰ ਸਟਰੋਂਗ ਬਣਾ ਕੇ ਖੜ੍ਹੇ ਰਹਿੰਦੇ ਆ, ਅਤੇ ਜਦੋਂ ਸਮਾਂ ਆਉਂਦਾ ਤਾਂ ਉਹਨਾਂ 'ਤੇ ਫਿਰ ਉਹ ਪੱਤੇ, ਫੁੱਲ, ਫਲ ਲੱਗ ਜਾਂਦੇ ਆ, ਹੈ ਨਾ। ਇਸ ਲਈ ਜੀ ਕੋਈ ਵੀ ਚੀਜ਼ ਸਦਾ ਲਈ ਨਹੀਂ ਹੁੰਦੀ ਹੈਗੀ। ਸਾਡੀ ਆਲੇ ਦੁਆਲੇ ਜਿਹੜੀ ਕੁਦਰਤ ਆ, ਉਹਦੇ ਵਿੱਚ ਵੀ ਸਾਨੂੰ ਇਹੀ ਸਭ ਕੁਛ ਗੁਰੂ ਮਹਾਰਾਜ ਜੀ ਨੇ ਦਿਖਾਇਆ ਹੋਇਆ ਕਿ ਵੀ ਕੋਈ ਵੀ ਚੀਜ਼ ਸਦਾ ਲਈ ਨਹੀਂ ਹੁੰਦੀ। ਇਸ ਲਈ ਚਿੰਤਾ ਪਰੇਸ਼ਾਨੀਆਂ ਤੋਂ ਘਬਰਾਇਆ ਨਾ ਕਰੋ, ਕਿਉਂਕਿ ਚਿੰਤਾ ਪਰੇਸ਼ਾਨੀਆਂ ਕਦੀ ਵੀ ਸਦਾ ਲਈ ਨਹੀਂ ਹੁੰਦੀਆਂ। ਸਿਰਫ ਸੋਚ ਆ ਸਾਨੂੰ ਆਪਣੇ ਆਪ ਨੂੰ ਬਦਲਣ ਦੀ। ਉਸ ਚੀਜ਼ 'ਤੇ ਜ਼ਿਆਦਾ ਟਾਈਮ ਲਈ ਸਟਕ ਹੋ ਕੇ ਨਾ ਰਹੋ ਜਿਹੜੀ ਚੀਜ਼ ਤੁਹਾਨੂੰ ਸਤਾ ਰਹੀ ਹੈ ਜਾਂ ਤੁਹਾਨੂੰ ਚਿੰਤਾ ਪਰੇਸ਼ਾਨੀ ਜਿਹਦੀ ਵਜ੍ਹਾ ਨਾਲ ਹੋ ਰਹੀ ਆ, ਉਸ ਚੀਜ਼ ਨੂੰ ਉੱਥੇ ਛੱਡ ਕੇ ਅੱਗੇ ਵੱਧ ਜਾਓ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇਹ ਜਿਹੜੀਆਂ ਚਿੰਤਾ ਪਰੇਸ਼ਾਨੀਆਂ ਨੇ ਆਪਣੇ ਆਪ ਖਤਮ ਹੋਣ ਲੱਗ ਜਾਣਗੀਆਂ ਜੀ। ਸਤਿ ਸ੍ਰੀ ਅਕਾਲ ਜੀ। Please like, share and subscribe my channel. Thank you.